ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਇਨਸਾਨ ਜਿਹੜਾ ਵਾ ਉਹ ਜਿੱਦਾਂ ਦੇ ਕਰਮ ਕਰਦਾ ਉੱਦਾਂ ਦਾ ਹੀ ਉਹਨੂੰ ਫਲ ਮਿਲਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਇਨਸਾਨ ਜੇ ਚੰਗੇ ਜਾਂ ਬੁਰੇ ਜਿਹੋ ਜਿਹੇ ਵੀ ਕਰਮ ਕਰਦਾ, ਉਹਦਾ ਫਲ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਧੀਆਂ ਪੁੱਤਰਾਂ ਨੂੰ ਵੀ ਭੋਗਣਾ ਪੈਂਦਾ ਵਾ। ਹਰ ਇੱਕ ਇਨਸਾਨ ਜਿਹੜਾ ਨਾ, ਉਹਨੂੰ ਉਹਦੇ ਮਾਤਾ ਪਿਤਾ ਦੇ ਕੀਤੇ ਦਾਨ ਪੁੰਨ, ਚੰਗੇ ਕਰਮ, ਮਾੜੇ ਕਰਮ, ਉਹਨਾਂ ਸਾਰਿਆਂ ਦਾ ਫਲ ਉਸੇ ਤਰ੍ਹਾਂ ਦਾ ਹੀ ਜ਼ਰੂਰ ਮਿਲਦਾ ਵਾ। ਤੇ ਦੋਸਤੋ, ਕਹਾਣੀ ਸੁਣਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਮੇਰੀਆਂ ਕਹਾਣੀਆਂ ਇਸ ਚੈਨਲ ਤੋਂ ਜਿਹੜੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਸਭ ਤੋਂ ਪਹਿਲਾਂ ਸੁਣਨ ਨੂੰ ਮਿਲਣ। ਤੇ ਸ਼ੁਰੂ ਕਰਦੇ ਅੱਜ ਦੀ। ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਇੱਕ ਨਾ ਸੰਤ ਸੀ, ਬਹੁਤ ਗਿਆਨੀ ਮਹਾਤਮਾ ਸੀ। ਉਹਨਾਂ ਨੂੰ ਸ਼ਾਸਤਰਾਂ ਦਾ ਬਹੁਤ ਗਿਆਨ ਸੀ ਤੇ ਉਹ ਇੱਕ ਛੋਟੇ ਜਿਹੇ ਆਸ਼ਰਮ ਵਿੱਚ ਆਪਣੀ ਪਤਨੀ ਨਾਲ ਰਿਹਾ ਕਰਦੇ ਸੀ। ਇੱਕ ਦਿਨ ਅਚਾਨਕ ਉਹਨਾਂ ਦੀ ਜਿਹੜੀ ਪਤਨੀ ਸੀ ਨਾ, ਉਹਨਾਂ ਦੀ ਵਾਈਫ ਸੀ, ਉਹਨੇ ਪੁੱਛਿਆ ਵੀ ਸਵਾਮੀ ਜੀ, ਕੀ ਸੱਚ ਵਿੱਚ ਹੀ ਮਾਤਾ ਪਿਤਾ ਦੇ ਕੀਤੇ ਚੰਗੇ ਜਾਂ ਬੁਰੇ ਕਰਮਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਭੋਗਣਾ ਪੈਂਦਾ? ਤੇ ਫਿਰ ਉਹ ਮਹਾਤਮਾ ਨੇ ਆਪਣੀ ਪਤਨੀ ਨੂੰ ਕਿਹਾ ਵੀ ਇਹ ਬਿਲਕੁਲ ਸੱਚਾਈ ਆ। ਮਨੁੱਖ ਜਿੱਦਾਂ ਦਾ ਵੀ ਕਰਮ ਕਰਦਾ ਨਾ, ਉੱਦਾਂ ਦਾ ਹੀ ਫਲ ਉਹਨੂੰ ਵੀ ਪ੍ਰਾਪਤ ਹੁੰਦਾ। ਤੇ ਇਹਦੇ ਵਿੱਚ ਵੀ ਸੱਚਾਈ ਆ ਕਿ ਜਿਹੜੇ ਮਾਂ ਪਿਓ ਦੇ ਕੀਤੇ ਚੰਗੇ ਜਾਂ ਬੁਰੇ ਜਿਹੜੇ ਕਰਮ ਹੁੰਦੇ ਨਾ, ਉਹਨਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਜ਼ਰੂਰੀ ਭੋਗਣਾ ਹੀ ਪੈਂਦਾ ਵਾ। ਮੈਂ ਤੈਨੂੰ ਨਾ ਅੱਜ ਇੱਕ ਬਹੁਤ ਸੋਹਣੀ ਜਿਹੀ, ਉਹਨੇ ਜਿਹੜਾ ਸੰਤ ਮਹਾਤਮਾ ਸੀ ਨਾ, ਉਹਨੇ ਕਿਹਾ ਮੈਂ ਆਪਣੀ ਇੱਕ ਬਹੁਤ ਸੋਹਣੀ ਕਹਾਣੀ ਸੁਣਾਉਣਾ ਵਾ, ਇਹਨੂੰ ਸੁਣਨ ਤੋਂ ਬਾਅਦ ਤੈਨੂੰ ਗਿਆਨ ਹੋ ਜਾਊਗਾ ਵੀ ਮਾਂ ਪਿਓ ਦੇ ਕਰਮਾਂ ਦਾ ਸੱਚੀ ਫਲ ਜਿਹੜਾ ਉਹਦੇ ਬੱਚਿਆਂ ਨੂੰ ਜ਼ਰੂਰ ਮਿਲਦਾ ਵਾ। ਤੇ ਉਹਨੇ ਫਿਰ ਕਹਾਣੀ ਸੁਣਾਈ, ਕਹਿੰਦਾ ਇੱਕ ਨਗਰ ਵਿੱਚ ਇੱਕ ਬਹੁਤ ਹੀ ਗਰੀਬ ਜਿਹਾ ਵਪਾਰੀ ਰਹਿੰਦਾ ਸੀ ਤੇ ਉਸ ਵਪਾਰੀ ਦਾ ਨਾਂ ਜਿਹੜਾ ਸੀ ਨਾ, ਉਹ ਮਨੋਜ ਸੀ। ਮਨੋਜ ਜਿਹੜਾ ਕਿਸੇ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ, ਪਰਿਵਾਰ ਦਾ ਜਿਹੜਾ ਵਾ ਰੋਟੀ ਪਾਣੀ ਦਾ ਗੁਜ਼ਾਰਾ ਜਿਹੜਾ ਸੀ ਉਹ ਬੜੇ ਔਖੇ ਹੋ ਕੇ ਕਰਦਾ ਸੀ। ਉਹਨੂੰ ਜਿੱਦਾਂ ਪੂਰੇ ਦਿਨ ਮਜ਼ਦੂਰੀ ਕਰਨ ਤੋਂ ਬਾਅਦ 50 ਕੁ ਰੁਪਈਏ ਮਿਲਦੇ ਸੀ, ਉਹਦੇ ਨਾਲੋਂ ਕੁਝ ਤੇ ਉਹ ਆਪਣੇ ਘਰ ਦਾ ਜਿਹੜਾ ਸੀ ਰਾਸ਼ਨ ਪਾਣੀ, ਬਾਕੀ ਖਰਚੇ ਕਰ ਲੈਂਦਾ ਸੀ ਤੇ ਕੁਝ ਜਿਹੜਾ ਸੀ ਉਹ ਦਾਨ 'ਚ ਜ਼ਰੂਰੀ ਦਿੰਦਾ ਸੀ। ਹੌਲੀ ਹੌਲੀ ਸਮਾਂ ਲੰਘਣ ਨਾਲ ਮਨੋਜ ਦੇ ਘਰ ਇੱਕ ਬਹੁਤ ਹੀ ਸੋਹਣੇ ਜਿਹੇ ਪੁੱਤਰ ਨੇ ਜਨਮ ਲਿਆ ਤੇ ਜਿਸ ਦਾ ਨਾਂ ਉਹਨਾਂ ਨੇ ਕੀਰਤ ਰੱਖਿਆ। ਉਹ ਗਰੀਬ ਵਪਾਰੀ ਜਿਹੜਾ ਸੀ ਨਾ ਮਨੋਜ, ਉਹਦੇ ਹੁਣ ਤਿੰਨ ਜਾਣੇ ਘਰ 'ਚ ਹੋ ਗਏ ਸੀ ਤੇ ਦੋਨੋਂ ਪਤੀ ਪਤਨੀ ਤੇ ਇੱਕ ਉਹਨਾਂ ਦਾ ਛੋਟਾ ਬੇਟਾ ਕੀਰਤ। ਹੁਣ ਹੌਲੀ ਹੌਲੀ ਜਿਹੜਾ ਸੀ ਨਾ ਉਹ ਬੱਚਾ ਸੀ ਉਹਦਾ ਵੱਡਾ ਹੋਣ ਲੱਗਾ ਤੇ ਉਹਦਾ ਪਾਲਣ ਪੋਸ਼ਣ, ਜਿੱਦਾਂ ਉਹਦੀਆਂ ਜ਼ਰੂਰਤ ਦਾ ਸਮਾਨ ਸੀ, ਉਹਦੇ ਲਈ ਸਮੱਸਿਆ ਆਉਣ ਲੱਗੀ।
ਇੱਕ ਤੇ ਹਰ ਰੋਜ਼ ਚੀਜ਼ਾਂ ਦੀਆਂ ਕੀਮਤਾਂ ਇੰਨੀਆਂ ਵੱਧਦੀਆਂ ਜਾਂਦੀਆਂ, ਮਹਿੰਗਾਈ ਹੋਈ ਜਾ ਰਹੀ ਸੀ, ਤੇ ਦੂਸਰਾ ਬੱਚੇ ਦਾ ਖਰਚਾ। ਤੇ ਇਸ ਲਈ ਉਹ ਜਿੰਨੇ 50 ਰੁਪਈਏ ਜਿੱਦਾਂ ਕਮਾਉਂਦਾ ਸੀ, ਉਹ ਕੁਛ ਪੈਸੇ ਤੇ ਦਾਨ ਕਰ ਦਿੰਦਾ ਸੀ, ਬਾਕੀ ਨਾ ਔਖੇ ਸੌਖੇ ਹੋ ਕੇ ਉਹ ਘਰ ਦਾ ਗੁਜ਼ਾਰਾ ਚਲਾਉਂਦਾ ਸੀ। ਤੇ ਹੁਣ ਜਿਹੜਾ ਬੱਚਾ ਸੀ ਥੋੜ੍ਹਾ ਵੱਡਾ ਹੋ ਗਿਆ ਜਿੱਦਾਂ, ਤੇ ਉਹਨੂੰ ਪਤਾ ਲੱਗਣ ਲੱਗਿਆ ਕਿ ਮੇਰਾ ਪਿਓ ਜਿਹੜਾ ਨਾ ਬੜਾ ਔਖਾ ਹੋ ਕੇ ਘਰ ਦਾ ਗੁਜ਼ਾਰਾ ਕਰਨ ਡਿਆ। ਇੱਕ ਦਿਨ ਉਹਨੇ ਆਪਣੀ ਮਾਂ ਨੂੰ ਕਿਹਾ ਵੀ ਮਾਤਾ, ਵੀ ਇਹ ਜਿਹੜਾ ਵਾ ਪਾਪਾ ਜਿਹੜਾ ਪੈਸੇ ਲੈ ਕੇ ਆਉਂਦੇ ਆ, ਉਹਨਾਂ ਚੋਂ ਕੁਝ ਦਾਨ ਦੇ ਦਿੰਦੇ ਆ, ਹੈ ਨਾ, ਤੇ ਜਿਹੜੇ ਆਪਣੇ ਕੋਲ ਬਚਦੇ ਉਹਦੇ ਨਾਲ ਆਪਾਂ ਇੰਨੇ ਔਖੇ ਹੋ ਕੇ ਜਿਹੜਾ ਵਾ ਗੁਜ਼ਾਰਾ ਕਰਦੇ ਆ, ਤੇ ਉਹ ਦਾਨ ਕਿਉਂ ਕਰਦੇ ਆ? ਤੇ ਜਿਹੜੀ ਉਹਦੀ ਮਾਤਾ ਸੀ ਨਾ, ਉਹਨੇ ਕਿਹਾ ਵੀ ਇਹ ਜਿਹੜਾ ਦਾਨ ਆ ਨਾ ਤੇਰੇ ਲਈ ਕਰਦੇ ਆ। ਬੱਚੇ ਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਮੇਰੇ ਲਈ ਦਾਨ ਕਰਦੇ ਆ ਤੇ ਇਹਦੇ 'ਚ ਮੈਨੂੰ ਕਿੱਦਾਂ ਫਾਇਦਾ ਹੋਊਗਾ। ਤੇ ਹੌਲੀ ਹੌਲੀ ਜਿਹੜਾ ਮੁੰਡਾ ਉਹ ਵੱਡਾ ਹੋਣ ਲੱਗਾ। ਹੁਣ ਉਹਦੀ ਉਮਰ 14 ਸਾਲਾਂ ਦੀ ਹੋ ਗਈ। ਤੇ ਇੱਕ ਦਿਨ ਕੀ ਹੋਇਆ ਵੀ ਮਨੋਜ ਜਿਹੜਾ ਨਾ ਆਪਣਾ ਜਿੱਥੇ ਕੰਮ ਕਰਦਾ ਸੀ ਉੱਥੋਂ ਵਾਪਸ ਆ ਰਿਹਾ ਸੀ। ਰਸਤੇ ਵਿੱਚ ਨਾ ਜਿੱਦਾਂ ਅਵਾਰਾ ਪਸ਼ੂ ਤੁਰੇ ਫਿਰਦੇ ਆ, ਜਦੋਂ ਉਹ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਰਸਤੇ ਵਿੱਚ ਨਾ ਇੱਕ ਕਾਲੇ ਰੰਗ ਦੀ ਐਡੀ ਮੱਝ ਜਿਹੜੀ ਸੀ ਨਾ, ਭੂਤਰੀ ਹੋਈ ਮੱਝ, ਉਹਦੇ ਸਾਹਮਣੇ ਆ ਗਈ ਤੇ ਉਹ ਵਿਚਾਰੇ ਗਰੀਬ ਜਿਹੜਾ ਮਨੋਜ ਸੀ ਉਹਨੂੰ ਮਾਰਨ ਲੱਗੀ। ਉਹਦਾ ਹਮਲਾ ਇੱਕਦਮ ਇੱਦਾਂ ਹੋਇਆ ਨਾ ਵੀ ਉਹਨੇ ਪਟਕ ਕੇ ਉਹਨੂੰ ਮਾਰਿਆ ਸੜਕ ਦੇ ਉੱਤੇ, ਤੇ ਜਿਹਦੇ ਨਾਲ ਉਹਦੀ ਉੱਥੇ ਹੀ ਮੌਤ ਹੋ ਗਈ। ਜਦੋਂ ਮਨੋਜ ਦੀ ਪਤਨੀ ਨੂੰ ਤੇ ਉਹਦੇ ਬੇਟੇ ਨੂੰ ਪਤਾ ਲੱਗਾ ਵੀ ਉਹ ਇੱਦਾਂ ਉਹਦੀ ਤੇ ਮੌਤ ਹੋ ਗਈ ਹੈ, ਤੇ ਉਹਨਾਂ ਲਈ ਤੇ ਜਿੱਦਾਂ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਇੱਕ ਦਿਨ ਜਿਹੜਾ ਮਨੋਜ ਦਾ ਬੇਟਾ ਸੀ ਨਾ ਕੀਰਤ, ਉਹਨੇ ਆਪਣੀ ਮਾਂ ਨੂੰ ਪੁੱਛਿਆ ਵੀ ਮਾਂ, ਮੇਰੇ ਪਿਤਾ ਜੀ ਕਿੱਥੇ ਚਲੇ ਗਏ ਆ, ਹੈ ਨਾ? ਤੇ ਉਹਦੀ ਪਤਨੀ ਜਿਹੜੀ ਸੀ ਨਾ ਮਨੋਜ ਦੀ, ਉਹਨੇ ਕਿਹਾ ਵੀ ਤੇਰੇ ਪਿਤਾ ਜੀ ਸਾਨੂੰ ਛੱਡ ਕੇ ਨਾ ਤੇ ਜਮਲੋਕ ਚਲੇ ਗਏ, ਜਮਰਾਜ ਦੇ ਕੋਲ ਚਲੇ ਗਏ ਆ। ਤੇ ਉਹਦੇ ਪੁੱਤਰ ਨੇ ਕਿਹਾ ਵੀ ਪਿਤਾ ਜੀ ਰੋਜ਼ ਜਿਹੜੇ 50 ਰੁਪਏ ਕਮਾਉਂਦੇ ਸੀ ਤੇ ਉਹ 'ਚੋਂ ਜਿਹੜੇ ਕੁਝ ਸੀ ਉਹ ਦਾਨ ਕਰਦੇ ਸੀ, ਤੇ 25 ਰੁਪਈਏ ਜਿਹੜੇ ਸੀ ਉਹ ਆਪਣੇ ਘਰ ਲਈ ਖਰਚਦੇ ਸੀ, ਤੇ ਬਾਕੀ ਉਹ ਦਾਨ ਪੁੰਨ ਤੇ ਲਾ ਦਿੰਦੇ ਸੀ। ਤੇ ਮਾਂ, ਹੁਣ ਤੇ ਸਾਡਾ ਬਹੁਤ ਮੁਸ਼ਕਲ ਹੋਊਗਾ ਵੀ ਹੁਣ ਤੇ ਸਾਡਾ ਕੋਈ ਵੀ ਪੈਸੇ ਦਾ ਕੋਈ ਸੋਰਸ ਹੀ ਨਹੀਂ ਹੈਗਾ, ਤੇ ਅਸੀਂ ਕੀ ਕਰਾਂ, ਕਿੱਥੋਂ ਖਾਵਾਂ ਪੀਵਾਂਗੇ? ਤੇ ਕਹਿੰਦੇ ਨੇ ਨਾ, ਜਿਹਦੇ ਘਰ ਵਿੱਚ ਗਰੀਬੀ ਹੁੰਦੀ ਆ ਉਹਦਾ ਕੋਈ ਸਹਾਰਾ ਹੀ ਨਹੀਂ ਬਣਦਾ, ਰਿਸ਼ਤੇਦਾਰ ਵੀ ਮੂੰਹ ਮੋੜ ਲੈਂਦੇ ਆ, ਸਾਰੇ ਉਹ ਤੋਂ ਦੂਰ ਭੱਜਣ ਲੱਗ ਪੈਂਦੇ। ਤੇ ਗਰੀਬਾਂ ਦਾ ਜਿਹੜਾ ਸਹਾਰਾ ਨਾ ਉਹ ਫਿਰ ਸਿਰਫ ਰੱਬ ਹੀ ਬਣਦਾ, ਉਹ ਵਾਹਿਗੁਰੂ ਹੀ ਬਣਦਾ, ਤੇ ਉਹ ਵਾਹਿਗੁਰੂ ਜੀ ਤੋਂ ਇਲਾਵਾ ਕੋਈ ਗਰੀਬ ਦੀ ਸਹਾਇਤਾ ਵੀ ਨਹੀਂ ਕਰਦਾ। ਤੇ ਫਿਰ ਕੀਰਤ ਨੇ ਆਪਣੀ ਮਾਂ ਨੂੰ ਕਿਹਾ ਵੀ ਮਾਂ, ਤੂੰ ਇੱਦਾਂ ਨਾ ਸੋਚ, ਮੈਂ ਨਾ ਦੁਖੀ ਨਾ ਹੋ, ਮੈਂ ਨਾ ਜਮਰਾਜ ਦੇ ਕੋਲ ਜਾਊਂਗਾ ਤੇ ਉਹਨੂੰ ਕਹੂੰ ਵੀ ਮੇਰੇ ਪਿਤਾ ਜੀ ਨੂੰ ਵਾਪਸ ਕਰ ਦੇ, ਵੀ ਸਾਡੇ ਘਰ ਦੀ ਗਰੀਬੀ ਵੇਖ ਕੇ ਨਾ ਜਮਰਾਜ ਨੂੰ ਸਾਡੇ ਤੇ ਦਇਆ ਆ ਜਾਊਗੀ, ਤਰਸ ਆ ਜਾਊਗਾ ਤੇ ਉਹ ਮੇਰੇ ਪਿਤਾ ਜੀ ਨੂੰ ਵਾਪਸ ਭੇਜ ਦਊਗਾ। ਤੇ ਉਹ ਛੋਟੇ ਜਿਹੇ ਬੱਚਾ ਜਿਹੜਾ ਸੀ ਨਾ ਕੀਰਤ, ਉਹਦੀ ਗੱਲ ਵੱਲ ਮਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ। ਕਈ ਵਾਰ ਆਪਾਂ ਕਹਿ ਦਿੰਦੇ ਨਾ ਬੱਚੇ ਤੇ ਐਵੇਂ ਖਿਆਲੀ ਪੁਲਾਓ ਬਣਾਉਂਦੇ ਰਹਿੰਦੇ ਆ, ਹੈ ਨਾ, ਤੇ ਉਹਨੂੰ ਲੱਗਾ ਵੀ ਐਵੇਂ ਹੀ ਮਾਰਨ ਡਿਆ। ਤੇ ਇੱਕ ਦਿਨ ਨਾ ਉਹ ਜਿਹੜਾ ਸੀ ਨਾ ਮਨੋਜ ਉਹਦੀ ਪਤਨੀ ਕਿਸੇ ਦੇ ਘਰ ਕੰਮ ਕਰਨ ਗਈ ਹੋਈ ਸੀ, ਕਿਉਂਕਿ ਹੁਣ ਉਹਨੇ ਘਰਾਂ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਜਿਹੜਾ ਕੀਰਤ ਸੀ ਉਹ ਘਰ 'ਚ ਇਕੱਲਾ ਸੀ ਤੇ ਉਹਨੂੰ ਲੱਗਾ ਵੀ ਨਹੀਂ, ਮੈਂ ਜਮਰਾਜ ਕੋਲ ਜਾ ਕੇ ਪਤਾ ਕਰਕੇ ਆਉਣਾ। ਉਹ ਪਿੰਡ ਛੱਡ ਕੇ ਨਾ ਉਹਨੇ ਤੁਰਨਾ ਸ਼ੁਰੂ ਕਰ ਦਿੱਤਾ। ਤੁਰਦਾ ਜਾਣ ਡਿਆ, ਸੋਚਦਾ ਜਾਣ ਡਿਆ ਵੀ ਮੈਂ ਜਮਰਾਜ ਕੋਲ ਜਾਣਾ ਹੀ ਜਾਣਾ ਤੇ ਮੈਂ ਆਪਣੇ ਪਿਤਾ ਜੀ ਨੂੰ ਲੈ ਕੇ ਹੀ ਆਉਣਾ, ਵੀ ਜੇ ਉਹ ਆ ਜਾਣਗੇ ਫਿਰ ਮੇਰੀ ਮਾਂ ਨੂੰ ਲੋਕਾਂ ਦੇ ਘਰਾਂ 'ਚ ਕੰਮ ਨਹੀਂ ਕਰਨਾ ਪਊਗਾ ਤੇ ਫਿਰ ਸਾਨੂੰ ਇੰਨੇ ਔਖੇ ਵੀ ਨਹੀਂ ਹੋਣਾ ਪਊਗਾ। ਤੇ ਉਹ ਤੁਰਿਆ ਜਾ ਰਿਹਾ, ਉਹਨੂੰ ਤੁਰੇ ਜਾਂਦੇ ਨੂੰ ਕਾਫੀ ਸਮਾਂ ਜਿਹੜਾ ਲੰਘ ਗਿਆ ਤੇ ਇੱਕ ਨਾ ਪਿੱਪਲ ਦਾ ਰੁੱਖ ਸੀ, ਉਹਦੇ ਕੋਲ ਪਹੁੰਚਿਆ ਤੇ ਉਹ ਥੱਕ ਵੀ ਗਿਆ ਸੀ ਵਿਚਾਰਾ ਤੇ ਉਹਨੇ ਸੋਚਿਆ ਥੋੜ੍ਹਾ ਜਿਹਾ ਆਰਾਮ ਨਾ ਕਰ ਲਵਾਂ। ਤੇ ਉਹ ਪਿੱਪਲ ਦੀ ਬੜੀ ਸੰਘਣੀ ਛਾਂ ਸੀ, ਉਹਦੇ ਥੱਲੇ ਬਹਿ ਗਿਆ। ਤੇ ਜਦੋਂ ਉਹ ਬੈਠਾ ਨਾ ਤੇ ਉਹ ਪਿੱਪਲ ਚੋਂ ਆਵਾਜ਼ ਆਈ ਵੀ ਤੂੰ ਕੌਣ ਆ ਤੇ ਕਿੱਥੇ ਜਾ ਰਿਹਾ ਵਾਂ, ਤੇ ਮੇਰੀ ਛਾਂ 'ਚ ਤੇ ਅੱਜ ਤੱਕ ਤੇਰੇ ਵਰਗਾ ਇੰਨਾ ਕੋਮਲ ਜਿਹਾ ਜਿਹੜਾ ਇੰਨਾ ਪਿਆਰਾ ਬੱਚਾ ਕੋਈ ਬੈਠਾ ਹੀ ਨਹੀਂ। ਤੇ ਫਿਰ ਕੀਰਤ ਨੇ ਕਿਹਾ, ਮੈਂ ਇੱਕ ਗਰੀਬ ਆਦਮੀ ਮਨੋਜ ਦਾ ਬੇਟਾ ਵਾਂ ਤੇ ਮੇਰੇ ਪਿਤਾ ਜੀ ਸਾਨੂੰ ਛੱਡ ਕੇ ਨਾ ਚਲੇ ਗਏ ਆ ਜਮਰਾਜ ਦੇ ਕੋਲ, ਤੇ ਮੈਂ ਹੁਣ ਆਪਣੇ ਪਿਤਾ ਜੀ ਨੂੰ ਲਿਆਉਣ ਲਈ ਨਾ ਜਮਰਾਜ ਦੇ ਕੋਲ ਜਾ ਰਿਹਾ। ਤੇ ਉਹ ਜਿਹੜਾ ਪਿੱਪਲ ਦਾ ਰੁੱਖ ਸੀ ਨਾ, ਉਹਨੇ ਉਹਦੀ ਗੱਲ ਸੁਣੀ ਤੇ ਕਹਿੰਦਾ ਵੀ ਪੁੱਤਰ, ਜੇ ਤੂੰ ਚੱਲਿਆ ਨਾ ਤੇ ਜਮਰਾਜ ਕੋਲੋਂ ਮੇਰਾ ਵੀ ਇੱਕ ਸਵਾਲ ਪੁੱਛ ਕੇ ਆਵੀਂ। ਤੂੰ ਪੁੱਛੀਂ ਵੀ ਮੈਂ ਕਦੋਂ ਦਾ, ਕਿੰਨੇ ਵਰਸ਼, ਕਿੰਨੇ ਸਾਲ ਹੋ ਗਏ, ਮੇਰਾ ਇੱਕ ਵੀ ਪੱਤਾ ਜ਼ਮੀਨ ਤੇ ਨਹੀਂ ਡਿੱਗਦਾ, ਨਾ ਹੀ ਮੇਰੀਆਂ ਟਾਹਣੀਆਂ ਸੁੱਕਦੀਆਂ, ਨਾ ਹੀ ਮੇਰੇ ਪੱਤੇ ਡਿੱਗਦੇ ਆ, ਮੈਂ ਕਿੰਨੇ ਸਾਲਾਂ ਤੋਂ ਇੱਦਾਂ ਹੀ ਖੜ੍ਹਾ ਵਾਂ। ਵੀ ਮੈਂ ਕਿਹੋ ਜਿਹੇ ਕੋਈ ਬੁਰੇ ਕਰਮ ਕੀਤੇ ਆ ਵੀ ਜਿਹੜੇ ਪਾਪ ਜਿਹਦਾ ਮੈਨੂੰ ਹੁਣ ਸਜ਼ਾ ਮਿਲ ਰਹੀ ਆ ਤੇ ਮੈਨੂੰ ਮੁਕਤੀ ਚਾਹੀਦੀ ਆ। ਮੈਂ ਚਾਹੁੰਦਾ ਮੈਂ ਸੁੱਕ ਸੜ ਜਾਵਾਂ ਤੇ ਮੈਨੂੰ ਮੁਕਤੀ ਮਿਲ ਜਾਵੇ, ਵੀ ਇਹਦਾ ਕੀ ਕਾਰਨ ਆ? ਉਹ ਜਿਹੜਾ ਲੜਕਾ ਸੀ ਨਾ ਕੀਰਤ, ਉਹਨੇ ਕਿਹਾ ਵੀ ਠੀਕ ਆ, ਮੈਂ ਜਮਰਾਜ ਕੋਲ ਜਾ ਕੇ ਤੁਹਾਡਾ ਸਵਾਲ ਵੀ ਪੁੱਛੂੰਗਾ। ਫਿਰ ਨਾ ਉਹ ਉੱਥੋਂ ਅੱਗੇ ਚੱਲ ਪੈਂਦਾ ਵਾ ਤੇ ਅੱਗੇ ਜਾਂਦਾ ਤੇ ਉਹਨੂੰ ਇੱਕ ਇੱਛਾਧਾਰੀ ਸੱਪ ਮਿਲਦਾ। ਉਹ ਸੱਪ ਨੂੰ ਵੇਖ ਕੇ ਪਹਿਲਾਂ ਤੇ ਕੀਰਤ ਡਰ ਹੀ ਜਾਂਦਾ ਤੇ ਡਰ ਕੇ ਰੋਣ ਲੱਗ ਜਾਂਦਾ। ਤੇ ਫਿਰ ਸੱਪ ਜਿਹੜਾ ਨਾ ਉਹ ਇਨਸਾਨ ਦੀ ਆਵਾਜ਼ ਵਿੱਚ ਬੋਲਣ ਲੱਗ ਜਾਂਦਾ ਤੇ ਉਹ ਕਹਿੰਦਾ ਵੀ ਤੂੰ ਡਰ ਨਾ, ਹੈ ਨਾ, ਤੇ ਤੂੰ ਦੱਸ ਵੀ ਤੂੰ ਕਿੱਥੇ ਚੱਲਿਆ ਵਾ। ਤੇ ਉਹ ਹੱਥ ਜੋੜ ਕੇ ਸੱਪ ਦੇ ਲਾਗੇ ਖਲੋ ਜਾਂਦਾ ਤੇ ਕਹਿੰਦਾ, ਮੈਂ ਗਰੀਬ ਆਦਮੀ ਮਨੋਜ ਦਾ ਬੇਟਾ ਵਾਂ ਤੇ ਮੈਂ ਜਮਰਾਜ ਦੇ ਕੋਲ ਆਪਣੇ ਪਿਤਾ ਜੀ ਨੂੰ ਲੈਣ ਜਾ ਰਿਹਾ ਵਾਂ। ਤੇ ਉਹ ਸੱਪ ਕਹਿੰਦਾ ਵੀ ਬੇਟਾ, ਜੇ ਤੂੰ ਜਮਰਾਜ ਕੋਲ ਚੱਲਿਆ ਨਾ ਤੇ ਇੱਕ ਮੇਰਾ ਵੀ ਸਵਾਲ ਪੁੱਛ ਕੇ ਆਵੀਂ, ਤੇ ਉਹਨੂੰ ਪੁੱਛ ਕੇ ਆਵੀਂ ਵੀ ਮੈਂ ਕਿੰਨੇ ਸਾਲਾਂ ਤੋਂ ਇੱਦਾਂ ਹੀ ਪਿਆ ਵਾਂ, ਮੇਰੇ ਸਰੀਰ 'ਚ ਹੁਣ ਜਾਨ ਵੀ ਨਹੀਂ ਹੈਗੀ, ਮੈਂ ਥੋੜ੍ਹਾ ਵੀ ਜਿਹੜਾ ਚੱਲ ਫਿਰ ਨਹੀਂ ਸਕਦਾ ਹੈਗਾ, ਮੈਂ ਕਿਹੋ ਜਿਹਾ ਕੀ ਕਰਮ ਕੀਤਾ ਵੀ ਨਾ ਮੈਨੂੰ ਮੁਕਤੀ ਮਿਲਣ ਡਈ ਹੈਗੀ ਆ। ਮੈਂ ਮੁਕਤੀ ਚਾਹੁੰਦਾ ਆਪਣੀ ਇਸ ਜ਼ਿੰਦਗੀ ਤੋਂ, ਮੈਂ ਇੱਕ ਥਾਂ 'ਤੇ ਪਿਆ ਇੱਦਾਂ ਹੀ ਪਿਆ ਰਹਿੰਦਾ ਵਾਂ। ਤੇ ਉਹ ਬੱਚਾ ਜਿਹੜਾ ਨਾ ਕੀਰਤ, ਉਹ ਕਹਿੰਦਾ ਠੀਕ ਆ, ਮੈਂ ਤੁਹਾਡਾ ਵੀ ਨਾ ਜਮਰਾਜ ਕੋਲੋਂ ਜਿਹੜਾ ਪੁੱਛ ਕੇ ਆਊਂਗਾ। ਤੇ ਉਹ ਅੱਗੇ ਚੱਲਣ ਲੱਗ ਜਾਂਦਾ। ਅਜੇ ਥੋੜ੍ਹਾ ਹੀ ਤੁਰ ਕੇ ਉਹ ਅੱਗੇ ਗਿਆ ਹੁੰਦਾ ਤੇ ਅੱਗੇ ਨਾ ਇੱਕ ਕਿਸਾਨ ਜਿਹੜਾ ਉਹ ਖੂਹ ਪੁੱਟਣ ਡਿਆ ਹੁੰਦਾ। ਤੇ ਉਹ ਕਹਿੰਦਾ, ਪੁੱਤਰ ਤੂੰ ਕੌਣ ਆ ਤੇ ਕਿੱਥੇ ਚੱਲਿਆ ਵਾਂ? ਤੂੰ ਲੱਗਦਾ ਤੇ ਮੈਨੂੰ ਬੜਾ ਦਿਮਾਗ ਵਾਲਾ ਬੁੱਧੀਮਾਨ ਲੱਗਦਾ ਵਾ, ਤੇ ਉਹ ਜਿਹੜਾ ਲੜਕਾ ਸੀ ਉਹਨੇ ਫਿਰ ਕਿਹਾ, ਕਹਿੰਦਾ ਮੈਂ ਮਨੋਜ ਦਾ ਪੁੱਤਰ ਹਾਂ ਤੇ ਮੈਂ ਜਮਰਾਜ ਕੋਲੋਂ ਆਪਣੇ ਪਿਤਾ ਜੀ ਨੂੰ ਲੈਣ ਜਾ ਰਿਹਾ ਵਾਂ। ਤੇ ਉਹ ਕਿਸਾਨ ਕਹਿੰਦਾ, ਬੇਟਾ ਜੇ ਇੱਕ ਮੇਰਾ ਵੀ ਕੰਮ ਕਰ ਦੇ, ਵੀ ਤੂੰ ਜਮਰਾਜ ਨੂੰ ਇਹ ਪੁੱਛੀਂ ਜਾ ਕੇ ਇੱਕ ਮੇਰਾ ਸਵਾਲ, ਵੀ ਮੈਂ ਜਿਹੜੇ ਇੱਥੋਂ ਲੰਘਦੇ ਮੁਸਾਫਰ ਆ ਨਾ, ਉਹਨਾਂ ਲਈ ਖੂਹ ਬਣਾਉਣਾ ਚਾਹੁੰਦਾ ਵਾਂ, ਵੀ ਉਹ ਪਿਆਸੇ ਹੁੰਦੇ ਆ ਤੇ ਆਪਣੀ ਪਿਆਸ ਬੁਝਾ ਲੈਣ, ਪਰ ਮੈਂ ਕਈ ਸਾਲਾਂ ਤੋਂ ਇਹ ਖੂਹ ਪੁੱਟ ਰਿਹਾ ਤੇ ਕਿਸੇ 'ਚ ਵੀ ਮੈਂ ਕਈ ਖੂਹ ਪੁੱਟ ਕੇ ਵੱਖਰੀ ਵੱਖਰੀ ਜਗ੍ਹਾ ਤੇ ਵੇਖੇ, ਕਿਸੇ 'ਚੋਂ ਵੀ ਪਾਣੀ ਨਹੀਂ ਆਉਂਦਾ। ਵੀ ਪਾਣੀ ਕਿਉਂ ਨਹੀਂ ਨਿਕਲਦਾ? ਮੈਂ ਇਹੋ ਜਿਹਾ ਕੀ ਕਰਮ ਕੀਤਾ ਵਾ ਜਿਹਦੇ ਕਰਕੇ ਮੈਂ ਜਿਹੜਾ ਖੂਹ ਪੁੱਟਦਾ ਉਹ 'ਚੋਂ ਪਾਣੀ ਨਹੀਂ ਨਿਕਲਦਾ? ਤੇ ਮੈਂ ਆਪਣੇ ਇੰਨੇ ਪੈਸੇ ਵੀ ਖਰਚ ਕਰ ਦਿੱਤੇ ਆਪਣੇ ਇਸ ਕੰਮ 'ਚ, ਇਕੱਲੇ ਪੈਸੇ ਨਹੀਂ, ਮੈਂ ਮਿਹਨਤ ਵੀ ਇੰਨੀ ਕੀਤੀ ਹੈ, ਇਹਦਾ ਕੀ ਕਾਰਨ ਆ? ਉਹ ਕਹਿੰਦਾ ਠੀਕ ਆ, ਵੀ ਮੈਂ ਨਾ ਇਹ ਵੀ ਉਹਨੂੰ ਪੁੱਛ ਲਊਂਗਾ ਧਰਮਰਾਜ ਨੂੰ। ਕਹਿੰਦਾ ਮੈਂ ਜਮਰਾਜ ਨੂੰ ਜ਼ਰੂਰ ਪੁੱਛ ਕੇ ਆਊਂਗਾ। ਤੇ ਉਹ ਅੱਗੇ ਚੱਲਦਾ ਜਾਂਦਾ ਤਾਂ ਅੱਗੇ ਇੱਕ ਤਲਾਬ ਹੁੰਦਾ, ਤੇ ਜਦੋਂ ਕੀਰਤ ਤਲਾਬ ਦੇ ਕੋਲ ਪਹੁੰਚਦਾ ਤੇ ਉਹ ਪਾਣੀ ਪੀਣ ਲੱਗਦਾ, ਤੇ ਉੱਥੇ ਇੱਕ ਬੱਤਖ ਤੈਰਦੀ ਹੋਈ ਆਉਂਦੀ। ਉਹ ਕਹਿੰਦੀ, ਪੁੱਤਰ ਤੂੰ ਮੈਨੂੰ ਬਹੁਤ ਹੀ ਚੰਗੇ ਸੁਭਾਅ ਦਾ ਲੱਗਦਾ ਵਾ, ਦਿਖਦਾ ਬਹੁਤ ਆ ਵੀ ਤੂੰ ਬਹੁਤ ਨੇਕ ਬੱਚਾ ਹੈਗਾ ਵਾ, ਤੇ ਤੂੰ ਕਿੱਥੇ ਜਾ ਰਿਹਾ ਵਾ? ਉਹ ਕਹਿੰਦਾ ਵੀ ਮੈਂ ਨਾ ਜਮਰਾਜ ਕੋਲ ਜਾ ਰਿਹਾ ਵਾਂ, ਮੈਂ ਮਨੋਜ ਦਾ ਪੁੱਤਰ ਹਾਂ ਤੇ ਮੇਰੇ ਪਿਤਾ ਜੀ ਜਿਹੜੇ ਆ ਉਹਨਾਂ ਨੂੰ ਜਮਰਾਜ ਲੈ ਗਿਆ ਤੇ ਲੈਣ ਜਾ ਰਿਹਾ। ਉਹ ਕਹਿੰਦੀ ਠੀਕ ਆ, ਜੇ ਤੂੰ ਜਮਰਾਜ ਕੋਲ ਚੱਲਿਆ ਮੇਰਾ ਵੀ ਇੱਕ ਸਵਾਲ ਪੁੱਛ ਕੇ ਆਵੀਂ। ਮੈਂ ਕਈ ਸਾਲਾਂ 'ਚੋਂ ਇਸ ਤਲਾਬ ਵਿੱਚ ਭਟਕ ਰਹੀ ਹਾਂ, 7 ਮੇਰੀਆਂ ਜਿਹੜੀਆਂ ਪੀੜ੍ਹੀਆਂ ਨਾ ਉਹ ਲੰਘ ਗਈਆਂ ਤੇ ਮੈਂ ਐਦਾਂ ਦੀ ਐਦਾਂ ਵਾਂ। ਮੈਂ ਕਿਹੋ ਜਿਹੇ ਕੀ ਕਰਮ ਕੀਤੇ ਆ ਵੀ ਮੈਂ ਇੰਨੇ ਪਾਪ ਕੀਤੇ ਆ ਵੀ ਜਿਹਦੇ ਕਰਕੇ ਮੈਨੂੰ ਇਸ ਜਨਮ 'ਚੋਂ ਮੁਕਤੀ ਨਹੀਂ ਮਿਲ ਰਹੀ, ਇਹਦਾ ਕੀ ਕਾਰਨ? ਕੀਰਤ ਕਹਿੰਦਾ ਠੀਕ ਆ, ਮੈਂ ਤੁਹਾਡਾ ਵੀ ਜਮਰਾਜ ਨੂੰ ਪੁੱਛ ਕੇ ਆਊਂਗਾ ਸਵਾਲ। ਤੇ ਇਹ ਕਹਿ ਕੇ ਉਹ ਅੱਗੇ ਚੱਲ ਜਾਂਦਾ। ਜਦੋਂ ਅੱਗੇ ਚੱਲਦਾ ਜਾਂਦਾ ਚੱਲਦਾ ਜਾਂਦਾ ਨਾ, ਜਦੋਂ ਦੂਜੇ ਕਿਨਾਰੇ ਤੇ ਪਹੁੰਚਦਾ ਵਾ, ਤੇ ਜਦੋਂ ਦੂਜੇ ਕਿਨਾਰੇ ਤੇ ਪਹੁੰਚਦਾ ਤਾਂ ਉਹਨੂੰ ਉਹ ਦੂਸਰੇ ਕਿਨਾਰੇ ਤੇ ਇੱਕ ਮਰਿਆ ਹੋਇਆ ਕਾਂ ਜਿਹੜਾ ਉਹ ਮਿਲਦਾ। ਤੇ ਜਦੋਂ ਉਹਦੇ ਲਾਗੇ ਜਾਂਦਾ ਉਹ ਸੋਚਦਾ ਇਹ ਮਰਿਆ ਹੋਇਆ ਵਾ, ਤੇ ਪਰ ਕਾਂ ਜਿਹੜਾ ਥੋੜ੍ਹਾ ਜਿਹਾ ਲੰਗੜਾ ਕੇ ਚੱਲਣ ਲੱਗ ਜਾਂਦਾ। ਤੇ ਉਹ ਵੀ ਮਨੁੱਖੀ ਆਵਾਜ਼ 'ਚ ਉਹਨੂੰ ਕਹਿੰਦਾ ਵੀ ਤੂੰ ਪੁੱਤਰ ਕਿੱਧਰ ਜਾ ਰਿਹਾ ਵਾ? ਤੇ ਉਹ ਕਹਿੰਦਾ ਵੀ ਮੈਂ ਮਨੋਜ ਦਾ ਪੁੱਤਰ ਹਾਂ ਤੇ ਮੈਂ ਜਮਰਾਜ ਕੋਲ ਚੱਲਿਆ ਆਪਣੇ ਪਿਤਾ ਨੂੰ ਵਾਪਸ ਲਿਆਉਣ ਲਈ। ਤੇ ਉਹ ਜਿਹੜਾ ਕਾਂ ਸੀ ਨਾ ਉਹ ਕਹਿੰਦਾ ਵੀ ਜਮਰਾਜ ਕੋਲੋਂ ਮੇਰਾ ਵੀ ਇੱਕ ਸਵਾਲ ਜ਼ਰੂਰ ਪੁੱਛ ਕੇ ਆਈਂ। ਮੇਰਾ ਜਿਹੜਾ ਇਹ ਸਰੀਰ ਆ ਨਾ ਕਈ ਸਾਲਾਂ ਤੋਂ ਇਹ ਤਲਾਬ ਦੇ ਕਿਨਾਰੇ ਤੇ ਪਿਆ ਵਾ, ਕਦੀ ਪਾਣੀ ਆਉਂਦਾ ਤੇ ਇਹਨੂੰ ਅੰਦਰ ਲੈ ਜਾਂਦਾ, ਤੇ ਜਦੋਂ ਕਦੀ ਛੱਲ ਆਉਂਦੀ ਆ ਤਾਂ ਮੈਨੂੰ ਬਾਹਰ ਕੱਢ ਦਿੰਦਾ, ਤੇ ਮੈਂ ਪਾਣੀ ਦੀਆਂ ਲਹਿਰਾਂ 'ਚ ਕਦੀ ਇੱਧਰ ਜਾਂਦਾ ਕਦੀ ਉੱਧਰ ਜਾਂਦਾ, ਮੈਨੂੰ ਮੁਕਤੀ ਕਿਉਂ ਨਹੀਂ ਮਿਲਦੀ? ਨਾ ਇਹ ਮੇਰਾ ਸਰੀਰ ਗਲਦਾ ਨਾ ਇਹ ਸੜਦਾ, ਇੰਨੇ ਸਾਲਾਂ ਤੋਂ ਇੱਦਾਂ ਦਾ ਇੱਦਾਂ ਹੀ ਆ। ਮੈਂ ਕਿਹੋ ਜਿਹੇ ਕੀ ਕਰਮ ਕੀਤੇ ਆ ਜਿਹਦੇ ਕਰਕੇ ਮੈਂ ਅਜੇ ਮੈਨੂੰ ਮੁਕਤੀ ਨਹੀਂ ਮਿਲ ਰਹੀ? ਮੇਰਾ ਸਵਾਲ ਜ਼ਰੂਰ ਪੁੱਛੀਂ। ਕਹਿੰਦਾ ਠੀਕ ਆ ਜੀ, ਮੈਂ ਤੁਹਾਡਾ ਵੀ ਸਵਾਲ ਜ਼ਰੂਰ ਪੁੱਛ ਕੇ ਆਊਂਗਾ। ਫਿਰ ਕੀਰਤ ਉੱਥੋਂ ਚੱਲਣ ਲੱਗਦਾ, ਚਲਦੇ ਚਲਦੇ ਉਹ ਜਮਪੁਰੀ ਪਹੁੰਚ ਜਾਂਦਾ। ਉੱਥੇ ਪਹੁੰਚ ਕੇ ਉਹ ਜਮਰਾਜ ਦੇ ਚਰਨਾਂ ਵਿੱਚ ਨਾ ਪੈਰਾਂ ਵਿੱਚ ਆਪਣਾ ਮੱਥਾ ਟੇਕਦਾ, ਹੱਥ ਜੋੜ ਕੇ ਉਹਨਾਂ ਨੂੰ ਕਹਿੰਦਾ ਵੀ ਜਮਰਾਜ ਜੀ, ਮੇਰੇ ਪਿਤਾ ਜੀ ਜਿਹੜੇ ਕਿੱਥੇ ਆ?
ਤੇ ਮੈਂ ਆਪਣੇ ਪਿਤਾ ਜੀ ਨੂੰ ਇੱਥੇ ਲੈਣ ਆਇਆ ਵਾਂ, ਕਿਉਂਕਿ ਮੇਰੇ ਪਿਤਾ ਜੀ ਘਰ ਨਹੀਂ ਆ ਤੇ ਉਹ ਅੱਗੇ ਪੈਸੇ ਕਮਾਉਂਦੇ ਸੀ ਤੇ ਸਾਡਾ ਗੁਜ਼ਾਰਾ ਚੱਲਦਾ ਸੀ। ਹੁਣ ਉਹ ਚਲੇ ਗਏ ਆ ਤੇ ਜਿਹੜਾ ਵਾ ਸਾਡੀ ਬੜੀ ਗਰੀਬੀ ਆ ਗਈ ਆ, ਸਾਨੂੰ ਤੇ ਰੋਟੀ ਵੀ ਖਾਣ ਨੂੰ ਨਹੀਂ ਮਿਲਦੀ, ਤੇ ਇਸ ਲਈ ਤੁਸੀਂ ਮੇਰੇ ਪਿਤਾ ਜੀ ਨੂੰ ਮੇਰੇ ਨਾਲ ਘੱਲ ਦਿਓ। ਮੇਰੀ ਮਾਂ ਤੇ ਮੈਂ ਭੁੱਖੇ ਜਿਹੜੇ ਮਰ ਰਹੇ ਆ, ਤੇ ਉਹਨਾਂ ਨੂੰ ਜਲਦੀ ਮੇਰੇ ਨਾਲ ਭੇਜ ਦਿਓ। ਤੇ ਇਹ ਸੁਣ ਕੇ ਨਾ ਜਿਹੜਾ ਜਮਰਾਜ ਸੀ ਨਾ, ਉਹਨੇ ਕਿਹਾ ਵੀ ਤੂੰ ਥੋੜ੍ਹਾ ਧੀਰਜ ਨਾਲ ਇੱਥੇ ਬੈਠ। ਤੇ ਉਹਨੇ ਕੀਰਤ ਨੂੰ ਆਪਣੇ ਕੋਲ ਬਿਠਾਇਆ ਤੇ ਫਿਰ ਉਹਨੂੰ ਬਹੁਤ ਸੋਹਣਾ ਜਿਹੜਾ ਸੀ ਨਾ ਕਈ ਤਰ੍ਹਾਂ ਦਾ ਭੋਜਨ ਉਹਦੇ ਸਾਹਮਣੇ ਰੱਖਤਾ ਤੇ ਕਹਿੰਦਾ ਤੂੰ ਆਪਣਾ ਪੇਟ ਭਰ ਕੇ ਖਾ ਪਹਿਲੋਂ ਭੋਜਨ, ਫਿਰ ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਜਿਹੜਾ ਜ਼ਰੂਰ ਦਊਂਗਾ। ਤੇ ਉਹ ਕਹਿੰਦਾ ਵੀ ਮੈਂ ਨਾ ਬਾਕੀ ਸਾਰਿਆਂ ਦੇ ਸਵਾਲਾਂ ਦੇ ਜਵਾਬ ਵੀ ਤੁਹਾਡੇ ਕੋਲੋਂ ਪੁੱਛਣੇ ਆ। ਜਮਰਾਜ ਜਿਹੜਾ ਸੀ ਉਹਨੇ ਕਿਹਾ, ਕੀਰਤ ਤੂੰ ਆਪਣੇ ਘਰ ਚਲਿਆ ਜਾ ਤੇ ਤੇਰੀ ਮਾਂ ਤੈਨੂੰ ਲੱਭ ਲੱਭ ਕੇ ਪਰੇਸ਼ਾਨ ਹੋ ਰਹੀ ਹੈ ਤੇ ਤੇਰੇ ਪਿਤਾ ਜੀ ਤੇਰਾ ਉੱਥੇ ਇੰਤਜ਼ਾਰ ਕਰ ਰਹੇ ਆ। ਤੇ ਫਿਰ ਨਾ ਜਦੋਂ ਉਹਨੇ ਭੋਜਨ ਇੰਨੇ ਤਰ੍ਹਾਂ ਦਾ ਉਹਨੂੰ ਖਾਣਾ ਮਿਲ ਗਿਆ, ਤਰ੍ਹਾਂ ਤਰ੍ਹਾਂ ਦਾ ਖਾਣਾ ਉਹਦੇ ਸਾਹਮਣੇ ਰੱਖਿਆ ਤੇ ਉਹਨੇ ਖਾਧਾ। ਉਹਨੇ ਜਿੰਨੇ ਵੀ ਉਹਨੂੰ ਰਸਤੇ 'ਚ ਮਿਲੇ ਸੀ ਨਾ, ਸਾਰੇ ਉਹਨਾਂ ਦੇ ਜਿਹੜੇ ਪ੍ਰਸ਼ਨ ਸੀ ਨਾ, ਉਹਨਾਂ ਦਾ ਜਮਰਾਜ ਨੇ ਉੱਤਰ ਦਿੱਤਾ ਤੇ ਕਿਹਾ ਕਿ ਹੁਣ ਤੈਨੂੰ ਤੇਰੇ ਸਾਰੇ ਸਵਾਲਾਂ ਦਾ ਜਵਾਬ ਮਿਲ ਗਿਆ ਵਾ, ਹੁਣ ਤੂੰ ਵਾਪਸ ਘਰ ਚਲੇ ਜਾ, ਤੇਰੀ ਜਿਹੜੀ ਮਾਂ ਵਾ ਨਾ ਉਹ ਬਹੁਤ ਪਰੇਸ਼ਾਨ ਹੋ ਰਹੀ ਆ ਤੇਰੇ ਲਈ ਤੇ ਤੇਰੇ ਪਿਤਾ ਤੈਨੂੰ ਜਲਦੀ ਹੀ ਘਰ ਮਿਲ ਜਾਣਗੇ। ਲੜਕਾ ਜਿਹੜਾ ਉਹ ਜਮਰਾਜ ਨੂੰ ਜਿਹੜਾ ਸੀ ਪ੍ਰਣਾਮ ਕਰਕੇ ਮੱਥਾ ਟੇਕ ਕੇ ਤੇ ਆਪਣੇ ਘਰ ਨੂੰ ਚੱਲਣ ਲੱਗਦਾ। ਜਦੋਂ ਵਾਪਸ ਆ ਰਿਹਾ ਸੀ ਨਾ ਆਪਣੇ ਘਰ ਨੂੰ, ਤੇ ਉੱਥੇ ਫੇਰ ਮਰਿਆ ਹੋਇਆ ਉਹਨੂੰ ਸਭ ਤੋਂ ਪਹਿਲਾਂ ਕਾਂ ਮਿਲਿਆ ਜੋ ਤਲਾਬ ਦੇ ਕਿਨਾਰੇ ਤੇ ਪਿਆ ਹੋਇਆ ਸੀ। ਉਹ ਜਦੋਂ ਉਹਨੇ ਉਹਨੂੰ ਦੇਖਿਆ ਕੀਰਤ ਨੂੰ, ਤੇ ਉਹ ਬੜਾ ਕਹਿਣ ਲੱਗਾ, ਤਾਂ ਕਾਂ ਕਹਿਣ ਲੱਗਾ ਕਿ ਜਿਹੜਾ ਮੇਰੇ ਪ੍ਰਸ਼ਨ ਦਾ ਜਵਾਬ ਪੁੱਛਿਆ, ਤੇ ਉਹਨੇ ਕਿਹਾ ਵੀ ਹਾਂ ਮੈਂ ਤੇਰੇ ਪ੍ਰਸ਼ਨ ਦਾ ਜਵਾਬ ਪੁੱਛਿਆ, ਤੂੰ ਪਹਿਲੋਂ ਬਹੁਤ ਵੱਡਾ ਵਿਦਵਾਨ ਸੀ, ਗਿਆਨੀ ਸੀ, ਪਰ ਤੈਨੂੰ ਜਿਹੜਾ ਸੀ ਨਾ ਤੂੰ ਕਿਸੇ ਨੂੰ ਆਪਣਾ ਗਿਆਨ ਨਹੀਂ ਦੱਸਿਆ, ਤੇ ਜਦੋਂ ਤੂੰ ਮਰ ਗਿਆ ਗਿਆਨ ਸਾਰਾ ਤੇਰੇ ਅੰਦਰ ਹੀ ਰਹਿ ਗਿਆ, ਉਹ ਚੋਟ ਕਰ ਰਿਹਾ ਤੈਨੂੰ। ਹੁਣ ਤੂੰ ਆਪਣਾ ਗਿਆਨ ਜਿੰਨਾ ਚਿਰ ਤੂੰ ਕਿਸੇ ਨੂੰ ਨਹੀਂ ਨਾ ਦੱਸੇਗਾ, ਤੇਰੇ ਗਿਆਨ ਦੀ ਮਹਾਨਤਾ ਤੂੰ ਦੂਸਰੇ ਨੂੰ ਨਹੀਂ ਦਿਖਾਏਗਾ, ਉਦੋਂ ਤੱਕ ਤੇਰੀ ਆਤਮਾ ਜਿਹੜੀ ਉਹ ਤ੍ਰਿਪਤ ਨਹੀਂ ਹੋਣੀ। ਫਿਰ ਉਸ ਜਿਹੜਾ ਇੱਕ ਹਿਸਾਬ ਨਾਲ ਮਰਿਆ ਹੋਇਆ ਸੀ ਕਾਂ, ਉਹਨੇ ਕਿਹਾ ਵੀ ਕੀਰਤ ਪੁੱਤਰ, ਹੁਣ ਮੈਨੂੰ ਇਸ ਹਾਲ 'ਚ ਮੈਂ ਕਿਹਦੇ ਕੋਲ ਜਾਵਾਂ ਤੇ ਕਿਹਨੂੰ ਗਿਆਨ ਦੇਵਾਂ, ਤੂੰ ਹੀ ਮੇਰੇ ਕੋਲੋਂ ਗਿਆਨ ਲੈ ਲਾ ਤੇ ਇਹਦਾ ਇੱਕੋ ਹੀ ਉਪਾਅ ਹੈਗਾ ਵਾ ਤੇ ਮੈਂ ਜਿਹੜਾ ਮੈਨੂੰ ਮੁਕਤੀ ਮਿਲ ਜਾਵੇ। ਤੇ ਫਿਰ ਉਹਦੇ ਕੋਲ ਜਿੰਨਾ ਵੀ ਗਿਆਨ ਸੀ ਨਾ ਉਹਨੇ ਉਹ ਲੜਕੇ ਨੂੰ ਦੇ ਦਿੱਤਾ ਤੇ ਉਹ ਗਿਆਨ ਦੇ ਕੇ ਤੇ ਉਹ ਜਿਹੜੀ ਉਹਦੀ ਮੁਕਤੀ ਹੋ ਗਈ ਤੇ ਉਹ ਤੋਂ ਬਾਅਦ ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਤੇ ਉਹ ਤੋਂ ਬਾਅਦ ਕੀਰਤ ਅੱਗੇ ਚੱਲਣ ਲੱਗਾ। ਚੱਲਦੇ ਚੱਲਦੇ ਜਿਹੜਾ ਨਾ ਉਹਨੂੰ ਫਿਰ ਬਤਕ ਮਿਲੀ ਤੇ ਬਤਕ ਨੇ ਕਿਹਾ ਵੀ ਕੀਰਤ, ਵੀ ਤੂੰ ਜਦੋਂ ਜਮਪੁਰੀ ਗਿਆ ਸੀ ਉੱਥੋਂ ਆਇਆ ਵਾਂ ਤੇ ਮੇਰੇ ਸਵਾਲ ਦਾ ਜਵਾਬ ਲਿਆਂਦਾ? ਤੇ ਉਹ ਕਹਿੰਦਾ ਵੀ ਹਾਂ, ਵੀ ਮੈਂ ਤੁਹਾਡੇ ਸਵਾਲ ਦਾ ਜਵਾਬ ਵੀ ਲਿਆਂਦਾ। ਤੁਹਾਡੇ ਅੰਦਰ ਜਿਹੜਾ ਨਾ ਪਿਛਲੇ ਜਨਮ ਤੋਂ ਬਹੁਤ ਸਾਰਾ ਅੰਮ੍ਰਿਤ ਭਰਿਆ ਹੋਇਆ, ਜਦੋਂ ਤੱਕ ਤੁਸੀਂ ਉਹ ਅੰਮ੍ਰਿਤ ਕਿਸੇ ਨੂੰ ਨਹੀਂ ਨਾ ਦਿੰਦੇ ਉਦੋਂ ਤੱਕ ਤੁਹਾਡੀ ਇੱਦਾਂ ਦੀ ਤੜਪਦੇ ਤੁਸੀਂ ਰਹੋਗੇ, ਵਿਆਕੁਲ ਰਹੋਗੇ। ਤੇ ਬਤਕ ਨੇ ਕਿਹਾ ਵੀ ਬੇਟਾ ਕੀਰਤ, ਹੁਣ ਕੌਣ ਆਵੇਗਾ ਮੇਰਾ ਅੰਮ੍ਰਿਤ ਲੈਣ ਲਈ, ਇਸ ਲਈ ਤੂੰ ਹੀ ਮੇਰਾ ਅੰਮ੍ਰਿਤ ਸਾਰਾ ਲੈ ਲਾ ਤੇ ਮੈਂ ਤੈਨੂੰ ਅੰਮ੍ਰਿਤ ਦੇ ਕੇ ਤੇ ਮੈਨੂੰ ਮੁਕਤੀ ਮਿਲ ਜਾਵੇ।
ਤੇ ਮੇਰੇ ਨੂੰ ਜਿਹੜੀ ਆਤਮਾ ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਵੇ। ਤੇ ਇਸ ਤਰ੍ਹਾਂ ਉਹਨੇ ਕੀਰਤ ਨੂੰ ਸਾਰਾ ਅੰਮ੍ਰਿਤ ਜਿਹੜਾ ਉਹਨੂੰ ਦੇ ਦਿੱਤਾ। ਉਹ ਤੋਂ ਬਾਅਦ ਉਹ ਕਿਸਾਨ ਮਿਲਿਆ ਜਿਹੜਾ ਮੁਸਾਫਰਾਂ ਲਈ ਖੂਹ ਪੁੱਟਣਾ ਚਾਹੁੰਦਾ ਸੀ, ਪਰ ਖੂਹ 'ਚ ਪਾਣੀ ਨਹੀਂ ਸੀ ਆ ਰਿਹਾ। ਜਦੋਂ ਕਿਸਾਨ ਆਇਆ ਤੇ ਉਹਨੇ ਬੜਾ ਖੁਸ਼ ਹੋਇਆ, ਕਹਿੰਦਾ ਤੂੰ ਮੇਰੇ ਸਵਾਲ ਦਾ ਜਵਾਬ ਲਿਆਂਦਾ। ਉਹ ਕਹਿੰਦਾ ਵੀ ਤੇਰੇ ਘਰ ਨਾ ਤੇਰੀ ਪੁੱਤਰੀ ਵਿਆਹੁਣ ਜੋਗੀ ਹੈਗੀ ਆ, ਪਹਿਲਾਂ ਤੂੰ ਕੰਨਿਆ ਦਾਨ ਕਰ, ਜਿੰਨਾ ਚਿਰ ਤੂੰ ਉਹ ਕੰਨਿਆ ਦਾਨ ਨਹੀਂ ਨਾ ਕਰਦਾ ਓਨਾ ਚਿਰ ਤੇਰੇ ਖੂਹ 'ਚ ਪਾਣੀ ਨਹੀਂ ਨਿਕਲੂਗਾ। ਤੇ ਜਿਹੜੀ ਵਾਹਿਗੁਰੂ ਨੇ ਤੈਨੂੰ ਜ਼ਿੰਮੇਵਾਰੀ ਦਿੱਤੀ ਹੈ ਨਾ, ਪਹਿਲਾਂ ਉਹਨੂੰ ਨਿਭਾ, ਲੋਕਾਂ ਦੀ ਸੇਵਾ ਉਹ ਤੋਂ ਬਾਅਦ 'ਚ ਕਰੀਂ। ਤੇ ਉਹ ਕਹਿੰਦਾ ਪੁੱਤਰ ਹੁਣ ਮੈਂ ਕਿੱਥੋਂ ਉਹਦੇ ਲਈ ਮੁੰਡਾ ਲੱਭਣ ਜਾਵਾਂ ਤੇ ਮੈਨੂੰ ਤੇ ਇੰਨੀ ਛੇਤੀ ਮਿਲਣਾ ਵੀ ਨਹੀਂ ਆ, ਤੂੰ ਮੈਨੂੰ ਬਹੁਤ ਚੰਗਾ ਲੱਗਾ, ਬੜਾ ਤੇਰਾ ਸੁਭਾਅ ਸੋਹਣਾ ਵਾ ਤੇ ਮੈਂ ਚਾਹੁੰਦਾ ਵੀ ਤੂੰ ਮੇਰੀ ਲੜਕੀ ਨਾਲ ਵਿਆਹ ਕਰ ਲੈ। ਤੇ ਉਹਨੇ ਫਿਰ ਨਾ ਹਾਂ ਕਰ ਦਿੱਤੀ ਤੇ ਉਹਨੇ ਕਿਸਾਨ ਨੇ ਆਪਣੀ ਲੜਕੀ ਨਾਲ ਉਹਦਾ ਵਿਆਹ ਕਰ ਦਿੱਤਾ ਤੇ ਉਹਨੂੰ ਬਹੁਤ ਸਾਰਾ ਧਨ ਦੇ ਕੇ ਬੜੇ ਗਿਫਟ ਦਿੱਤੇ, ਸੁਗਾਤਾਂ ਦਿੱਤੀਆਂ। ਤੇ ਉਹ ਜਿਹੜਾ ਕੀਰਤ ਸੀ ਆਪਣੀ ਪਤਨੀ ਨੂੰ ਲੈ ਕੇ ਫਿਰ ਅੱਗੇ ਚੱਲਣ ਲੱਗਾ। ਤੇ ਉਹ ਤੋਂ ਬਾਅਦ ਜਿਹੜਾ ਸੀ ਨਾ ਪਿੱਪਲ ਦਾ ਵੱਡਾ ਸਾਰਾ ਦਰਖਤ ਸੀ, ਉਹ ਆਇਆ ਤੇ ਉਹਦੀ ਛਾਂ 'ਚ ਉਹ ਬਹਿ ਗਿਆ। ਜਦੋਂ ਵਿਸ਼ਰਾਮ ਕਰਨ ਲੱਗਾ ਨਾ, ਸਾਹ ਲੈਣ ਲੱਗਾ, ਤੇ ਉਹਨੇ ਕਿਹਾ ਪੁੱਤਰ ਮੈਂ ਤੈਨੂੰ ਵੀ ਇੱਕ ਸਵਾਲ ਕਿਹਾ ਸੀ ਮੇਰਾ, ਜਮਰਾਜ ਕੋਲੋਂ ਪੁੱਛੀਂ। ਤੇ ਉਹ ਪੁੱਛਿਆ ਵਾ, ਕਹਿੰਦਾ ਹਾਂ, ਜਿਹੜਾ ਪਿਛਲੇ ਜਨਮ 'ਚ ਨਾ ਤੂੰ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਂਦਾ ਸੀ ਤੇ ਤੇਰਾ ਕੰਮ ਲੋਕਾਂ ਨੂੰ ਬੱਚਿਆਂ ਨੂੰ ਸਿੱਖਿਆ ਦੇਣਾ ਸੀ, ਤੇਰੀ ਗੁਰੂ ਦੀ ਥਾਂ ਸੀ ਤੇ ਤੇਰਾ ਕੰਮ ਸੀ ਜਿਹੜਾ knowledge ਆ ਨਾ, ਗਿਆਨ ਆ ਨਾ, ਇਹ ਤੂੰ ਲੋਕਾਂ ਤੱਕ ਪਹੁੰਚਾਉਣਾ। ਪਰ ਤੂੰ ਜਿਹੜਾ ਤੇਰਾ ਜੀਵਨ ਦਾ ਮਤਲਬ ਸੀ ਨਾ, ਲਕਸ਼ ਸੀ ਤੇਰਾ, ਉਹਦਾ ਤੂੰ ਸਹੀ ਇਸਤੇਮਾਲ ਕੀਤਾ ਹੀ ਨਹੀਂ। ਤੂੰ ਗਿਆਨ ਕਿਸੇ ਨੂੰ ਦਿੱਤਾ ਹੀ ਨਹੀਂ, ਤੂੰ ਕਿਸੇ ਨੂੰ ਐਜੂਕੇਸ਼ਨ, ਕਿਸੇ ਨੂੰ ਪੜ੍ਹਾਈ, ਸਹੀ ਰਸਤਾ ਦਿਖਾਇਆ ਹੀ ਨਹੀਂ। ਛੋਟੇ ਛੋਟੇ ਬੱਚੇ ਜਿਹੜੇ ਸੀ ਤੂੰ ਉਹਨਾਂ ਕੋਲ ਕੰਮ ਹੀ ਕਰਾਉਂਦਾ ਰਹਿੰਦਾ ਸੀ, ਕਦੀ ਆਪਣੇ ਕੰਮ ਘਰ ਕਰਵਾ ਲਿਆ, ਕਦੀ ਸਕੂਲ 'ਚ ਕਰਵਾ ਲਿਆ, ਤੇ ਜਿਹੜਾ ਉਦੇਸ਼ ਸੀ ਉਹ ਤੂੰ ਦਿੱਤਾ ਨਹੀਂ। ਇਸ ਲਈ ਤੂੰ ਪਿਛਲੇ ਜਨਮ ਦਾ ਜਿਹੜਾ ਹੈਗਾ ਨਾ, ਉਹ ਜੇ ਤੂੰ ਨਹੀਂ ਦਿੰਦਾ ਨਾ, ਤੇ ਤੂੰ ਐਸੇ ਤਰ੍ਹਾਂ ਹੀ ਜਿਹੜਾ ਖੜਾ ਰਵੇਂਗਾ। ਤੂੰ ਜਿਹੜਾ ਉਹ ਗਿਆਨ ਆ ਉਹ ਵੰਡ ਪਹਿਲੋਂ। ਤੇ ਉਹ ਕਹਿੰਦਾ ਮੈਂ ਹੁਣ ਕਿੱਥੇ ਵੰਡਣ ਜਾਵਾਂ? ਵੀ ਪੁੱਤਰ ਜੇ ਮੈਂ ਤੈਨੂੰ ਗਿਆਨ ਦੇ ਦਾਂ ਤੇ ਤੂੰ ਉਹ ਗਿਆਨ ਲੋਕਾਂ ਨੂੰ ਵੰਡ ਦੇਵੀਂ। ਤੇ ਉਹ ਸਾਰਾ ਗਿਆਨ ਜਿਹੜਾ ਕੀਰਤ ਨੂੰ ਦੇ ਦਿੰਦਾ, ਉਹ ਫਿਰ ਉਹ ਆਪਣੇ ਆਪ ਹੀ ਉਹਦੀ ਮੁਕਤੀ ਹੋ ਜਾਂਦੀ ਉਸ ਰੁੱਖ ਦੀ, ਤੇ ਉਹ ਰੁੱਖ ਦੀ ਜੂਨ ਤੋਂ ਜਿਹੜਾ ਉਹਨੂੰ ਮੁਕਤੀ ਮਿਲ ਜਾਂਦੀ ਹੈ। ਫਿਰ ਕੀਰਤ ਅੱਗੇ ਚੱਲਣ ਲੱਗ ਪੈਂਦਾ ਤੇ ਅੱਗੇ ਇੱਛਾਧਾਰੀ ਸੱਪ ਜਿਹੜਾ ਸੀ ਉਹ ਸੀ, ਉਹ ਪੁੱਛਦਾ, ਕਹਿੰਦਾ ਮੇਰਾ ਸਵਾਲ ਦਾ ਜਵਾਬ ਤੂੰ ਲੈ ਕੇ ਆਇਆ? ਕਹਿੰਦਾ ਵੀ ਨਾਗਰਾਜ ਜਮਰਾਜ ਨੇ ਕਿਹਾ ਤੁਹਾਡੇ ਪਾਸ ਜਿਹੜੀ ਨਾਗਮਣੀ ਆ ਨਾ, ਜਿੰਨਾ ਚਿਰ ਤੁਸੀਂ ਉਹਨੂੰ ਆਪਣੇ ਚੋਂ ਕੱਢਦੇ ਨਹੀਂ ਨਾ ਹੈਗੇ ਤੇ ਉਹਨੂੰ ਧਰਤੀ ਤੇ ਨਹੀਂ ਸੁੱਟਦੇ, ਓਨਾ ਚਿਰ ਇਹ ਤੁਸੀਂ ਨਾਗਮਣੀ ਦਾ ਦਾਨ ਨਹੀਂ ਕਰਦੇ, ਓਨਾ ਚਿਰ ਤੁਹਾਨੂੰ ਜਿਹੜਾ ਨਾ ਇੱਦਾਂ ਹੀ ਧਰਤੀ ਤੇ ਰੇਂਗਣਾ ਪਵੇਗਾ, ਤੁਹਾਨੂੰ ਮੁਕਤੀ ਨਹੀਂ ਮਿਲੂਗੀ। ਤੇ ਉਹ ਕਹਿੰਦਾ ਹੁਣ ਮੈਂ ਨਾਗਮਣੀ ਕਿਹਨੂੰ ਦੇਣ ਜਾਵਾਂ? ਤੇ ਉਹ ਕਹਿੰਦਾ ਵੀ ਤੂੰ ਮੇਰੇ ਕੋਲੋਂ ਨਾਗਮਣੀ ਜਿਹੜੀ ਉਹ ਲੈ ਲਾ ਤੇ ਇਹਦੇ ਨਾਲ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਊਗੀ, ਮੇਰੀ ਜਿਹੜੀ ਗਤੀ ਹੋ ਜਾਊਗੀ।
ਤੇ ਉਹਨੇ ਨਾਗਮਣੀ ਕੀਰਤ ਨੂੰ ਦੇ ਦਿੱਤੀ। ਤੇ ਐਦਾਂ ਸੱਪ ਦੀ ਜਿਹੜੀ ਜੂਨ ਸੀ, ਉਹਦੀ ਆਤਮਾ ਜਿਹੜੀ ਸੀ, ਉਹਨੂੰ ਉਹਦੀ ਗਤੀ ਹੋ ਗਈ। ਉਸ ਤੋਂ ਬਾਅਦ ਕੀਰਤ ਆਪਣੀ ਪਤਨੀ ਦੇ ਨਾਲ ਹੌਲੀ ਹੌਲੀ ਚੱਲਦਾ ਆਪਣੇ ਪਿੰਡ ਪਹੁੰਚ ਗਿਆ। ਤੇ ਜਦੋਂ ਆਪਣੇ ਘਰ ਆਇਆ ਤੇ ਉਹਦੀ ਮਾਂ ਉਹਨੂੰ ਦੇਖ ਕੇ ਬੜੀ ਖੁਸ਼ ਹੋਈ, ਕਹਿਣ ਲੱਗੀ, ਤੂੰ ਕਿੱਥੇ ਚਲਾ ਗਿਆ ਸੀ ਤੇ ਤੇਰੇ ਨਾਲ ਜਿਹੜੀ ਇਹ ਕੁੜੀ ਆ ਇਹ ਕੌਣ ਆ? ਤੇ ਫਿਰ ਕੀਰਤ ਨੇ ਉਹਨੂੰ ਸਾਰੀ ਗੱਲ ਸੁਣਾ ਦਿੱਤੀ, ਜੋ ਜੋ ਘਟਨਾਵਾਂ ਰਾਹ 'ਚ ਵਾਪਰੀਆਂ ਆਪਣੀ ਮਾਂ ਨੂੰ ਸਾਰੀਆਂ ਦੱਸ ਦਿੱਤੀਆਂ। ਕੀਰਤ ਨੂੰ ਹੁਣ ਗਿਆਨ ਹੋ ਚੁੱਕਿਆ ਸੀ ਕਿ ਪਿਤਾ ਜੀ ਕਦੀ ਵਾਪਸ ਨਹੀਂ ਆਉਣਗੇ। ਉਹ ਜਿਹੜੀ ਸੀ ਉਹਨਾਂ ਦੀ ਧਰਤੀ ਤੋਂ ਉਹ ਜਿਹੜੀ ਮੁਕਤੀ ਹੋ ਚੁੱਕੀ, ਉਹਨਾਂ ਦੀ ਗਤੀ ਹੋ ਚੁੱਕੀ ਹੈ। ਜਿੰਨਾ ਦਾਨ ਪੁੰਨ ਕਰਦੇ ਸੀ ਨਾ, ਜਿੰਨਾ ਉਹਨਾਂ ਆਪਣੇ ਜੀਵਨ 'ਚ ਦਾਨ ਧਰਮ ਉਹਦੇ ਕੰਮਾਂ ਲਈ ਜਿਹੜਾ ਦਾਨ ਕੀਤਾ ਵਾ, ਉਹਦਾ ਫਲ ਜਿਹੜਾ ਵਾ ਨਾ ਉਹ ਜਮਰਾਜ ਨੇ ਉਹਨੂੰ ਦਿੱਤਾ ਵਾ। ਕਿਉਂਕਿ ਜਿੰਨੇ ਵੀ ਰਸਤੇ 'ਚ ਉਹਨੂੰ ਮਿਲੇ ਸਾਰੇ ਉਹਦੀ ਇੰਤਜ਼ਾਰ ਕਰਨ ਡਏ ਸੀ। ਉਹ ਦਾਨ ਪੁੰਨ ਦਾ ਜਿਹੜਾ ਸੀ ਉਹ ਕੀਰਤ ਨੂੰ ਜਿਹੜਾ ਫਲ ਮਿਲਿਆ। ਤੇ ਇਸ ਲਈ ਜਿਹੜੇ ਆ ਨਾ ਮਾਂ ਪਿਓ ਦੇ ਕੀਤੇ ਪਿਛਲੇ ਜਨਮਾਂ ਦਾ ਫਲ ਉਹ ਇਨਸਾਨ ਨੂੰ ਜ਼ਰੂਰ ਮਿਲਦਾ, ਉਹਦੇ ਬੱਚਿਆਂ ਨੂੰ ਜ਼ਰੂਰ ਮਿਲਦਾ। ਸੋ ਦੋਸਤੋ, ਚੰਗੇ ਕੰਮਾਂ ਦਾ ਜਿਹੜਾ ਫਲ ਆ ਨਾ ਉਹ ਮਾਤਾ ਪਿਤਾ ਜਿਹੜੇ ਆ ਤੁਹਾਡੇ ਕਰਦੇ ਆ ਨਾ, ਉਹ ਉਹਨਾਂ ਦੇ ਧੀਆਂ ਪੁੱਤਰਾਂ ਨੂੰ ਜ਼ਰੂਰ ਮਿਲਦਾ, ਚਾਹੇ ਉਹ ਦੌਲਤ ਦੇ ਰੂਪ ਵਿੱਚ ਮਿਲੇ, ਚਾਹੇ ਉਹਨਾਂ ਦੀ ਸਾਰੇ ਕਰਨ ਵੀ ਇੰਨਾ ਚੰਗਾ ਸੁਭਾਅ ਆ, ਜਿੱਦਾਂ ਬੱਲੇ ਬੱਲੇ ਨਹੀਂ ਕਰਦੇ, ਸਾਰੇ ਸਿਫਤ ਕਰਦੇ ਆ, ਚਾਹੇ ਸਿਫਤ ਸਲਾਹੁਤਾਂ ਮਿਲਣ, ਪਰ ਉਹਨਾਂ ਨੂੰ ਜ਼ਰੂਰ ਮਿਲਦਾ। ਤੇ ਜੇ ਬੁਰੇ ਕੰਮ ਕੀਤੇ ਤੇ ਫਿਰ ਔਲਾਦ ਨੂੰ ਦੁੱਖ ਪਰੇਸ਼ਾਨੀਆਂ ਅਸਫਲਤਾ ਦੇ ਰੂਪ ਵਿੱਚ ਮਿਲਦੀਆਂ ਤੇ ਫਿਰ ਉਹਨਾਂ ਦੀ ਸਮਾਜ 'ਚ ਕੋਈ ਇੱਜ਼ਤ ਵੀ ਨਹੀਂ ਹੁੰਦੀ। ਦੋਸਤੋ, ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, comment ਬਾਕਸ 'ਚ comment ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਆ ਤੇ ਲਾਈਕ ਕਰਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।